ਚੀਕਾਂ ਚੀਕਾਂ ਭਗਵੰਤ ਮਾਨ ਦੀਆਂ ਨਿਕਲ ਗਈਆਂ। ਕਿ ਚੀਕਾਂ ਇਹਦੀਆਂ ਇਸ ਤਰੀਕੇ ਨਾਲ ਨਿਕਲ ਗਈਆਂ ਭਗਵੰਤ ਦੀਆਂ ਕਿ ਅੱਜ ਪੰਜਵੀਂ ਛੇਵੀਂ ਸਿੱਟ ਬਣ ਗਈ। ਮੈਂ ਪਿਛਲੀ ਵਾਰੀ ਕਿਹਾ ਸੀ, ਸਵਾਦ ਤਾਂ ਆਵੇ ਜੇ ਭਗਵੰਤਾ ਚੇਅਰਮੈਨ ਦਾ ਸਿੱਟ ਤੂੰ ਬਣੇ, ਮਗਰ ਆਪ ਤਾਂ ਬਣਿਆ ਨਹੀਂ। ਚਲੋ ਇਸ ਗੱਲ ਦੀ ਮੈਨੂੰ ਤਸੱਲੀ ਆ ਕਿ ਆਪ ਦੀਆਂ ਅੱਖਾਂ ਤੇ ਕੰਨ ਲਾ ਛੱਡੀਆਂ ਨੇ। ਭਗਵੰਤ ਸਿੰਘ ਮਾਨ ਨੂੰ ਇੱਕੋ ਬੇਨਤੀ ਆ, ਪਰ ਇਹ ਸੀਟ ਸਦਾ ਨਹੀਂ ਰਹਿਣੀ, ਤੇ ਜਦੋਂ ਤੇਰੀ ਵਾਰੀ ਆਈ ਹੈ ਨਾ, ਵੇਖੀ ਐਂਤਰਾ ਵੱਟੋ ਵੱਟ ਭਜਾਵਾਂਗੇ, ਚੇਤੇ ਰੱਖੇਗਾ ਕਿ ਕਿੱਥੇ ਵਾਹ ਪਿਆ। ਅੱਗੇ ਇਲਾਜ ਕਰਾਉਂਦਾ ਫਿਰਦਾ, ਕਹਿੰਦੇ ਤਾਂ ਲਿਵਰ ਲੁਵਰ ਬਹਿ ਗਿਆ, ਕੀ ਘੱਟ ਕੀ ਸਾਨੂੰ ਮੌਕਾ ਰੱਬ ਜ਼ਰੂਰ ਦੇਵੇ ਤੇਰੀ ਤਸੱਲੀ ਕਰਾਉਣ। ਦੇਖੋ, ਸਭ ਤੋਂ ਪਹਿਲਾਂ ਭਗਵੰਤ ਮਾਨ ਦੀਆਂ ਚੀਕਾਂ ਕਢਾਉਣੀਆਂ ਸੀ। ਚੀਕਾਂ ਚੀਕਾਂ ਭਗਵੰਤ ਮਾਨ ਦੀਆਂ ਨਿਕਲ ਗਈਆਂ ਨੇ।
ਮਜੀਠਾ ਸਾਹਿਬ ਜਿੰਦਾਬਾਦ।
ਭਗਵੰਤ ਸਿਆ, ਤੈਨੂੰ ਮੈਂ ਪਿਛਲੀ ਵਾਰੀ ਵੀ ਕਹਿ ਕੇ ਗਿਆ ਸੀ, ਅੱਜ ਫੇਰ ਕਹਿ ਕੇ ਚੱਲਿਆ। ਪਿਛਲੀ ਸਰਕਾਰ ਨੇ ਵੀ ਮੇਰੇ ਤੇ ਝੂਠਾ ਪਰਚਾ ਦਿੱਤਾ ਸੀ ਔਰ ਹਾਈ ਕੋਰਟ ਦੀ ਉਸ ਤੋਂ ਬਾਅਦ 27 ਸਫਿਆਂ ਦੀ ਟਿੱਪਣੀ ਆਈ। ਅੱਜ ਫੇਰ ਕਹਿਣਾ ਕਿ ਮੌਜੂਦਾ ਸਰਕਾਰ ਨੂੰ ਵੀ ਮੇਰੇ ਤੇ ਨਵਾਂ ਝੂਠਾ ਪਰਚਾ ਕਰਨਾ ਪੈਣਾ, ਨਹੀਂ ਤਾਂ ਮੈਨੂੰ ਅੰਦਰ ਨਹੀਂ ਇਹ ਦੇ ਸਕਣਗੇ। ਔਰ ਜਿਹੜੀ ਗੱਲ ਮੈਂ ਪਹਿਲਾਂ ਵੀ ਤੁਹਾਨੂੰ ਕਹੀ ਸੀ ਕਿ ਚੀਕਾਂ ਇਹਦੀਆਂ ਇਸ ਤਰੀਕੇ ਨਾਲ ਨਿਕਲ ਗਈਆਂ ਭਗਵੰਤ ਦੀਆਂ ਕਿ ਅੱਜ ਪੰਜਵੀਂ ਛੇਵੀਂ ਸਿੱਟ ਬਣ ਗਈ ਔਰ ਸਿੱਟ ਦਾ ਲੈਵਲ ਹੁਣ ਉੱਤੋਂ ਥੱਲੇ ਨੂੰ ਆਈ ਜਾਂਦਾ। ਹੁਣ ਕੁਝ ਅਫਸਰ ਲਾਏ ਆ, ਚਲੋ ਮੈਨੂੰ ਖੁਸ਼ੀ ਹੈ। ਮੈਂ ਪਿਛਲੀ ਵਾਰੀ ਕਿਹਾ ਸੀ, ਸਵਾਦ ਤਾਂ ਆਵੇ ਜੇ ਭਗਵੰਤਾ ਚੇਅਰਮੈਨ ਦਾ ਸਿੱਟ ਤੂੰ ਬਣੇ, ਮਗਰ ਆਪ ਤਾਂ ਬਣਿਆ ਨਹੀਂ। ਚਲੋ ਇਸ ਗੱਲ ਦੀ ਮੈਨੂੰ ਤਸੱਲੀ ਆ ਕਿ ਆਪ ਦੀਆਂ ਅੱਖਾਂ ਤੇ ਕੰਨ ਲਾ ਛੱਡੀਆਂ ਨੇ। ਉੱਥੇ ਇੱਕ ਐਸਪੀ ਲਾਇਆ, ਭਾਵੇਂ ਅਫਸਰ ਜੂਨੀਅਰ ਆ, ਮਗਰ ਭਗਵੰਤ ਸਿੰਘ ਮਾਨ ਦੇ ਹਲਕੇ ਦਾ ਐਸਪੀ ਇਹ ਸਿੱਟ 'ਚ ਪਾਇਆ। ਮੈਨੂੰ ਲੱਗਦਾ ਹੌਟਲਾਈਨ 'ਚ ਦੱਸੂ ਤਾਂ ਜ਼ਰੂਰ, ਹੌਟਲਾਈਨ 'ਚ ਭਗਵੰਤ ਨੂੰ ਦੱਸੂ ਤਾਂ ਜ਼ਰੂਰ ਕਿ ਮਜੀਠੀਆ ਕੀ ਕਹਿ ਕੇ ਗਿਆ। ਔਰ ਮੈਂ ਬੜਾ ਸਪਸ਼ਟ ਹਾਂ ਜੀ, ਵੇਖੋ ਹਾਲਾਤ ਵੇਖ ਲਓ, ਕਾਨੂੰਨ ਤਾਂ ਕਾਨੂੰਨ ਆ।
ਹਾਈ ਕੋਰਟ ਦਾ ਆਰਡਰ ਇਹ ਨਹੀਂ ਮੰਨਦੇ। ਇਹ ਸਾਰੇ ਫੈਸਲਿਆਂ ਤੇ ਪਹਿਲਾਂ ਟ੍ਰਾਇਲ ਕਨਕਲੂਡ ਹੋ ਕੇ ਫੈਸਲੇ ਆ ਗਏ, ਉਹ ਇਹ ਨਹੀਂ ਮੰਨਦੇ। ਮਗਰ ਮੇਰਾ ਤੇ ਅਰਵਿੰਦ kejriwal ਦਾ ਫਰਕ ਵੇਖ ਲਓ, ਜਦ ਉਹਨੂੰ ਸੱਦਦੀ ਆ ਪੁਲਿਸ ਜਾਂ ਈਡੀ ਤੇ ਭਗਵੰਤ ਮਾਨ ਜੀ ਉਹਨੂੰ ਲੈ ਕੇ ਰਫੂ ਚੱਕਰ ਹੋ ਜਾਂਦੇ। ਚਾਰ ਵਾਰੀ ਸੱਦ ਲਿਆ ਭਗਵੰਤ ਆਪਣੇ ਨੂੰ, kejriwal ਨੂੰ, ਮੇਰੇ ਯਾਰ ਨੂੰ, ਉਹ ਤਾਂ ਜਾਂਦਾ ਨਹੀਂ। ਮੈਨੂੰ 7 ਵਾਰੀ ਸੱਦਿਆ। ਕੱਲਾ ਸ਼ਹੀਦੀ ਦਿਹਾੜੇ ਤੇ ਨਹੀਂ ਮੈਂ ਆਇਆ, ਕਿਉਂਕਿ ਮੈਂ ਪਹਿਲਾਂ ਕਿਹਾ ਸੀ ਕਿ ਮੈਂ ਨਹੀਂ ਆ ਸਕਦਾ ਹੁਣ। ਬਾਕੀ ਜਿੰਨੀ ਵਾਰੀ ਮੈਂ ਸੱਦਿਆ, ਮੈਂ ਆਈ ਵਾਰੀ ਪੇਸ਼ ਹੋਇਆ। ਔਰ ਤੁਸੀਂ ਸਿੱਟਾਂ ਦਾ ਹਾਲ ਵੇਖ ਲਓ, ਕਿੰਨੀ ਪੋਲੀਟੀਕਲੀ ਅੰਡਰ ਪ੍ਰੈਸ਼ਰ ਚੱਲ ਰਹੀਆਂ ਨੇ। ਕਦੇ ਸੁਣਿਆ ਕਿ ਪਰਚਾ ਪਹਿਲਾਂ ਡੀਜੀਪੀ ਦਵੇ? ਥਾਣੇਦਾਰ ਦਿੰਦੇ ਹੁੰਦੇ ਪਰਚਾ, ਸਾਨੂੰ ਤਾਂ ਡੀਜੀਪੀ ਨੇ ਪਰਚਾ ਦਿੱਤਾ। ਉਹ ਡੀਜੀਪੀ ਚਟੋਪਾਧਿਆ ਜਿਹੜਾ ਆਪ ਮੁੜ ਕੇ ਡਿਫਾਲਟਰ ਹੋ ਗਿਆ, ਸਰਕਾਰ ਨੇ ਉਹਨੂੰ ਮੇਜਰ ਪੈਨਲਟੀ 'ਚ ਚਾਰਜ ਸ਼ੀਟ ਕਰਤਾ। ਹੁਣ ਉਸ ਤੋਂ ਬਾਅਦ ਅੱਜ ਪੰਜਵੀਂ ਸਿੱਟ ਅੱਗੇ ਮੈਂ ਪੇਸ਼ ਹੋ ਗਿਆ। ਮਤਲਬ ਕਿ ਚਾਰ ਸਿੱਟਾਂ ਨੇ ਜਵਾਬ ਦਿੱਤਾ ਇਹਨੂੰ, ਸਰਕਾਰ ਨੂੰ, ਕਿ ਇਹ ਤੇ ਪਰਚਾ ਨਹੀਂ ਬਣਦਾ, ਇਹ ਗਲਤ ਕੰਮ ਹੈ। ਹੁਣ ਵੇਖੋ, ਨਵੀਂ ਸਿੱਟ ਬਣ ਗਈ, ਅਫਸਰ ਵੀ ਜੂਨੀਅਰ ਹੁੰਦੇ ਜਾਂਦੇ ਹੁਣ, ਸੀਨੀਅਰਟੀ ਤੇ ਨਹੀਂ, ਪਹਿਲਾਂ ਅਫਸਰ ਸੀਨੀਅਰ ਸੀ। ਹੁਣ ਵੇਖੋ, ਨਵੀਂ ਸਿੱਟ ਕਾਨੂੰਨ ਦੇ ਹਿਸਾਬ ਨਾਲ ਚੱਲੂ ਜਾਂ ਭਗਵੰਤ ਮਾਨ ਨੂੰ ਖੁਸ਼ ਕਰਨ ਦੇ ਲੱਗੂ, ਆਪ ਦੀ ਪੋਸਟਿੰਗ ਦਾ ਫਿਕਰ ਰੱਖੂ। ਮੈਨੂੰ ਫਿਕਰ ਕੋਈ ਨਹੀਂ।
ਜਿਵੇਂ ਅਫਸਰਸ਼ਾਹੀ ਬਦਲੀ ਗਈ ਹੈ, ਕੀ ਲੱਗਦਾ ਕਿ ਸਵਾਲਾਂ 'ਚ ਵੀ ਕੋਈ ਬਦਲਾਅ ਆਏਗਾ ਜੀ?
ਤੁਸੀਂ ਆਪ ਸਿਆਣੇ ਹੋ, ਅਫਸਰਸ਼ਾਹੀ ਨੂੰ ਕਿੰਨੀ ਵਾਰੀ ਤਾਂ ਬਦਲ ਲਿਆ, ਕਦੇ ਸੁਣਿਆ ਪਹਿਲਾਂ 5-6 ਸਿੱਟਾਂ ਬਣ ਗਈਆਂ ਨੇ? ਔਰ ਸੁਪਰੀਮ ਕੋਰਟ ਦਾ ਆਰਡਰ ਹੈ ਇਹਨਾਂ ਤੇ ਕਿ ਇਹ ਜਿੰਨੀਆਂ ਵੀ ਸਿੱਟਾਂ ਨੇ, ਏਜੰਸੀਆਂ ਨੇ, ਇਹ ਕੇਜ ਪੈਰਟ ਨੇ, ਤੋਤੇ ਨੇ ਸਰਕਾਰਾਂ ਦੇ। ਹੁਣ ਚੱਲੇ ਆ ਭਾਈ ਉਹਨਾਂ ਕੋਲ। ਹੁਣ ਚੂਰੀ ਉੱਤੋਂ ਕਿਹੜੀ ਪੈਂਦੀ ਆ, ਨਹੀਂ ਪੈਂਦੀ, ਉਹ ਕੀ ਕਹਿੰਦੇ ਆ, ਨਹੀਂ ਕਹਿੰਦੇ, ਆ ਕੇ ਤੁਹਾਡੇ ਨਾਲ ਗੱਲ ਕਰਾਂਗੇ ਜੇ ਆਉਣ ਦਿੱਤਾ। ਜੇ ਰੱਖ ਲਿਆ ਤੇ ਤੁਸੀਂ ਦਾਸ ਨੂੰ ਮਿਲ ਮੁੱਲ ਜਾਇਓ। ਇਸ ਲਈ ਭਰਾਵਾ, ਹਾਂਜੀ
ਕੀ ਪ੍ਰਚਾਰ ਲੱਗ ਰਿਹਾ ਜੀ? ਤੁਸੀਂ ਕਹਿ ਰਹੇ ਹੋ ਇਹ ਗੱਲ, ਕੀ ਤੁਹਾਨੂੰ ਲੱਗਦਾ ਵੀ ਗ੍ਰਿਫਤਾਰੀ ਕਰ ਸਕਦੇ ਆ?
ਹੈਂ, ਉਹ ਜਦੋਂ ਜਿਹੜਾ ਭਗਵੰਤ ਮਾਨ ਦੇ ਰੋਜ਼ ਗਲ ਪਵੇ ਨਾ, ਉਹਨੂੰ ਕਿਸੇ ਝੂਠੇ ਕੇਸ 'ਚ ਤਾਂ ਫਸਾਉਣਗੇ। ਮੈਂ ਕਿਹੜਾ ਕਈ ਕਾਂਗਰਸ ਵਾਂਗੂ ਰਾਤ ਦੇ ਹਨੇਰੇ ਮਿਲੇ ਉਹਨਾਂ? ਜਿਹੜੇ ਰਾਤ ਦੇ ਹਨੇਰੇ ਮਿਲਦੇ ਆ, ਉਹ ਤਾਂ ਵਿਚਾਰੇ ਬੋਲਦੇ ਨਹੀਂ, ਉਹਨਾਂ ਨੂੰ ਤਾਂ ਵਧਾਈ, ਨਾਲੇ ਹੋ ਗਿਆ ਤੁਹਾਡਾ ਸਮਝੌਤਾ, ਹੁਣ ਤਾਂ ਤੁਸੀਂ ਰੂਲਿੰਗ ਪਾਰਟੀ ਬਣ ਗਏ, ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਇਕੱਠੇ ਲੜ ਰਹੇ ਹੋ। ਦਿੱਲੀ 'ਚ ਖਰਗੇ ਸਾਹਿਬ ਨੂੰ ਜਿਹੜਾ ਮਫਲਰ kejriwal ਸਾਹਿਬ ਪਾਉਂਦੇ ਸੀ, ਉਹਨਾਂ ਨੇ ਲਾਹ ਕੇ ਖਰਗੇ ਸਾਹਿਬ ਦੇ ਗਲ 'ਚ ਪਾਤਾ, kejriwal ਸਾਹਿਬ ਵਿਦਆਊਟ ਮਫਲਰ ਹੋ ਗਏ। ਮਫਲਰ ਮੈਨ ਕੌਣ ਬਣਾਤਾ?
ਖਰਗੇ ਸਾਹਿਬ, ਇਹਨਾਂ ਦਾ ਅਲਾਇੰਸ ਤਾਂ ਹੋ ਗਿਆ ਭਾਈ, ਮਗਰ ਜਿਹੜੇ ਕਾਂਗਰਸੀ ਜਿਹੜੀ ਆਪੋਜੀਸ਼ਨ ਪਾਰਟੀ 'ਚ ਬੈਠੀ ਸੀ, ਅੱਜ ਮੈਂ ਸਮਝਦਾ ਇਹ ਵੀ ਨੈਤਿਕ ਆਧਾਰ ਖੋ ਬੈਠੀ ਹੈ। ਤੇ ਮੈਂ ਇਹਨੂੰ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਭਾਈ ਹੁਣ ਤੂੰ ਵੀ ਵਾਸ਼ਿੰਗ ਮਸ਼ੀਨ ਚੋਂ ਕੱਢ ਦੇਂਗਾ ਧਰਮਸੋਤ ਨੂੰ, ਖਹਿਰਾ ਸਾਹਿਬ ਨੂੰ, ਕਿੱਕੀ ਢਿੱਲੋਂ ਨੂੰ, ਆਸ਼ੂ ਨੂੰ, ਬੜੀ ਲੰਮੀ ਲਿਸਟ ਹੈ ਕਾਂਗਰਸੀਆਂ ਦੀ, ਗਿਲਜੀਆਂ ਨੂੰ। ਹੁਣ ਮੈਨੂੰ ਲੱਗਦਾ ਆਪ ਦੀ ਵਾਸ਼ਿੰਗ ਮਸ਼ੀਨ ਚੋਂ ਨਿਕਲ ਕੇ ਹੁਣ ਐਨ ਦੁੱਧ ਧੋਤੇ ਹੋ ਕੇ ਅਲਾਇੰਸ ਪਾਰਟਨਰ ਆਪ ਤੇ ਕਾਂਗਰਸ, ਹੁਣ ਚੋਰ ਤੇ ਪੁਲਿਸ ਇਕੱਠੀ ਹੋ ਗਈ ਤੇ ਵਧਾਈ ਆ ਭਾਈ ਇਹਨਾਂ ਨੂੰ।
ਪਰ ਆਸ਼ੂ ਤਾਂ ਕਹਿ ਰਿਹਾ ਕਿ ਮੈਂ, ਪਰ ਆਸ਼ੂ ਜੀ ਤਾਂ ਕਹਿ ਰਿਹਾ ਮੈਂ ਤਾਂ ਘਰੀ ਬਹਿ ਜਾਊਂਗਾ ਜੀ।
ਉਹ ਭਰਾਵਾ, ਸਿੱਟਾਂ ਬੇਸਿੱਟਾਂ ਨਿਕਲ ਰਹੀਆਂ ਨੇ, ਸਿੱਟਾਂ ਦਾ ਨਿਕਲਣਾ ਹੀ ਕੋਈ ਨਹੀਂ, ਸਿੱਟਾਂ ਨਿਕਲ ਰਹੇ, ਕੋਰਟਾਂ ਨੇ ਫੈਸਲੇ ਦੇਤੇ ਆ, ਮਗਰ ਮੈਂ ਨਾ ਮਾਨੂੰ ਦਾ ਤਾਂ ਇਲਾਜ ਕੋਈ ਨਹੀਂ। ਇਸ ਲਈ ਭਰਾਓ, ਜੇ ਤਾਂ ਮੈਂ ਸ਼ਾਮ ਨੂੰ ਆ ਗਿਆ ਤੇ ਤੁਸੀਂ ਸਵਾਲ ਸੂਲ ਕਰ ਲਿਓ, ਨਹੀਂ ਆਇਆ ਤੇ ਫੇਰ ਤੇ ਮਿਲ ਲਾਂਗੇ ਕਦੇ, ਫੇਰ ਮਹੀਨੇ ਨੂੰ ਮਿਲ ਲਾਂਗੇ, ਦੋਵਾਂ ਨੂੰ ਮਿਲ ਲਾਂਗੇ, ਤਿੰਨਾਂ ਨੂੰ ਮਿਲ ਲਾਂਗੇ। ਮਗਰ ਮੈਂ ਭਗਵੰਤ ਮਾਨ ਨੂੰ ਆ ਫੜੀ ਭਾਈ, ਆ ਮਾਈਕ ਫੜੀ, ਭਗਵੰਤ ਮਾਨ ਨੂੰ ਇੱਕੋ ਸੁਨੇਹਾ, ਭਾਊ ਚੜ੍ਹਦੀ ਕਲਾ ਜੇ।
ਇੱਕ ਮਾਇਆਵਤੀ ਮਜੀਠੀਆ ਸਾਹਿਬ, ਮਾਇਆਵਤੀ ਨੇ ਕਿਹਾ ਕਿ ਅਸੀਂ ਹੁਣ ਇਕੱਲੇ ਚੋਣ ਲੜਾਂਗੇ, ਕੀ ਉਹਨਾਂ ਨਾਲ ਸਮਝੌਤਾ ਟੁੱਟ ਗਿਆ ਮਾਇਆਵਤੀ ਨਾਲ?
ਸਰ, ਜਗ੍ਹਾ ਚੇਂਜ ਕਰੀ ਹੈ। ਪਹਿਲਾਂ ਉੱਥੇ ਡੀਆਈਜੀ ਆਫਿਸ ਸੀਗਾ, ਹੁਣ ਪੁਲਿਸ ਲਾਈਨ ਹੈ। ਉਰੇ ਬੈਰੀਕੇਡਿੰਗ ਕਰਤੀ ਹੈ, ਵਰਕਰ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ। ਕਿਸ ਤਰ੍ਹਾਂ ਦਾ ਦੇਖਦੇ ਹੋ ਇਸ ਚੀਜ਼ ਨੂੰ?
ਘਬਰਾਹਟ ਹੈ ਨਾ kejriwal ਨੂੰ, ਘਬਰਾਹਟ ਨੇ ਭਗਵੰਤ ਮਾਨ ਨੂੰ। ਮੈਨੂੰ ਲੱਗਦਾ kejriwal ਨੂੰ 18 ਨੂੰ ਸੱਦਿਆ, ਉਹਦੇ ਹਿਸਾਬ ਨਾਲ ਹੀ ਮੈਨੂੰ ਸੱਦਦੇ ਆ। ਫਰਕ ਇੰਨਾ ਕਿ ਉਹਦੇ ਨੂੰ ਜਹਾਜ਼ ਤੇ ਤਿਆਰ ਕਰਕੇ ਪੰਜਾਬ ਦਾ ਜਹਾਜ਼ ਉਹਨੂੰ ਉਡਾਰੀ ਮਰਵਾ ਦਿੰਦਾ ਕਿ ਉਹ ਤਾਂ ਵਿਪਾਸਨਾ ਤੇ ਬੈਠਣ ਲੱਗਿਆ। ਭਾਈ ਸਾਡੀ ਤਾਂ ਵਿਪਾਸਨਾ ਕੋਈ ਨਹੀਂ, ਤਾਂ ਵਾਹਿਗੁਰੂ ਵਾਹਿਗੁਰੂ ਕਰਨ ਵਾਲੇ ਬੰਦੇ ਆ। ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ, ਇੱਧਰ ਵੀ ਰਾਜੀ ਉਧਰ ਅੰਦਰ ਵੀ ਰਾਜੀ, ਜਿੱਥੇ ਰੱਖਣਾ ਰੱਬ ਦੇ ਰਗ 'ਚ ਰਹਿਣਾ।
ਵਰਕਰਾਂ ਨੂੰ ਰੋਕਿਆ ਜਾ ਰਿਹਾ ਜੀ।
ਹਾਂਜੀ,
ਕੀ ਲੱਗਦਾ ਇਹ ਜਿਹੜਾ ਕੀਤਾ ਜਾ ਰਿਹਾ ਜੀ, ਇਹਦੇ ਨਾਲ ਵਰਕਰਾਂ ਦਾ ਹੌਸਲਾ ਹੋਰ ਵਧੂਗਾ ਤੇ ਅਗਲੇ ਲੋਕ ਸਭਾ ਚੋਣਾਂ
ਇਹ ਵਰਕਰ ਚੜ੍ਹਦੀ ਕਲਾ 'ਚ ਨੇ, ਵੇਖ ਇੰਨੀ ਠੰਡ 'ਚ ਆਏ ਨੇ, ਇਹਨਾਂ ਦਾ ਧੰਨਵਾਦ ਹੈ ਮੇਰੇ ਭਰਾਵਾਂ ਦਾ। ਇਹ ਜਰਨੈਲ ਬੰਦੇ ਨੇ।
shiromani akali dal ਜਿੰਦਾਬਾਦ।
ਔਰ
ਭਾਜੀ, ਮਾਇਆਵਤੀ ਕਹਿੰਦੀ ਵੀ
ਭਗਵੰਤ ਸਿੰਘ ਮਾਨ ਨੂੰ ਇੱਕੋ ਬੇਨਤੀ ਆ, ਪਰ ਇਹ ਸੀਟ ਸਦਾ ਨਹੀਂ ਰਹਿਣੀ, ਤੇ ਜਦੋਂ ਤੇਰੀ ਵਾਰੀ ਆਈ ਹੈ ਨਾ, ਵੇਖੀ ਅੰਤਰਾ ਵੱਟੋ ਵੱਟ ਭਜਾਵਾਂਗੇ, ਚੇਤੇ ਰੱਖੇਗਾ ਕਿ ਕਿੱਥੇ ਵਾਹ ਪਿਆ। ਮੰਨ ਲਾ ਤੂੰ ਤਾਂ ਅੱਗੇ ਅੱਗੇ ਇਲਾਜ ਕਰਾਉਂਦਾ ਫਿਰਦਾ, ਕਹਿੰਦੇ ਤਾਂ ਲਿਬਰ ਲੁਬਰ ਬਹਿ ਗਿਆ, ਪੀ ਘੱਟ ਕੀ ਸਾਨੂੰ ਮੌਕਾ ਰੱਬ ਜ਼ਰੂਰ ਦੇਵੇ ਤੇਰੀ ਤਸੱਲੀ ਕਰਾਉਣ। ਇਸ ਲਈ ਹੁਣ ਮੈਨੂੰ ਜਾ ਲੈਣ ਦਿਓ।
ਭਾਜੀ,
ਨਹੀਂ ਨਹੀਂ, ਬੇਨਤੀ ਸੁਣ ਲਓ ਮੇਰੀ।
ਮਾਇਆਵਤੀ ਦਾ ਦੱਸ ਦੋ।
ਦੇਖੋ, ਮੈਂ ਕਾਨੂੰਨ ਦਾ ਸਤਿਕਾਰ ਕਰਦਾ, ਸਿੱਟਾਂ ਬੇਸਿੱਟਾਂ ਰਹਿਣ ਤਾਂ ਵੀ ਸਤਿਕਾਰ ਕਰਦਾ। ਮੈਂ ਤਾਂ ਛੀਨਾ ਸਾਹਿਬ ਦਾ ਦੇਖੋ, ਉਹਦੇ ਜਦੋਂ ਰਿਟਾਇਰਮੈਂਟ ਪਾਰਟੀ 'ਚ ਉਹਨਾਂ ਨੇ ਇਕੱਲੇ ਦਾਸ ਨੂੰ ਸੱਦਿਆ, ਤੁਹਾਨੂੰ ਤਾਂ ਨਹੀਂ ਸੱਦਿਆ।
29 ਨੂੰ ਰਿਟਾਇਰ ਹੋ ਗਏ ਸੀ, 30 ਨੂੰ ਦਾਸ ਨੂੰ ਸੱਦ ਲਿਆ। ਮੈਨੂੰ ਤਾਂ ਕਾਫੀ ਕੂਫੀ ਵੀ ਪਿਲਾਈ ਸੀ ਕਿਸੇ ਨੇ, ਖਬਰ ਵੀ ਲਾ ਲਈ ਕਿਸੇ ਨੇ, ਕੇਕ ਕੂਕ ਖਵਾਤਾ ਸੀ ਮੈਨੂੰ। ਫਿਰ ਹੁਣ ਜਿਹਨੇ 30 ਸਾਲ ਦੀ ਨੌਕਰੀ ਕੀਤੀ ਉਹਦੀ ਤਾਂ ਮੈਂ ਵਿਚਾਰੇ ਦੀ ਚਾਰਜ ਸ਼ੀਟ ਹਲੇ ਤੱਕ ਨਹੀਂ ਫਾਈਲ ਹੋਈ। ਚਲੋ ਇੰਨਾ ਮੇਰੀ ਪੁੱਛਗਿੱਛ ਕੀਤੀ ਆ, ਸਰਕਾਰ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਪ੍ਰਧਾਨ ਮੰਤਰੀ ਜੇ ਉਹਦੀ ਚਾਰਜ ਸ਼ੀਟ ਤਾਂ ਫਾਈਲ ਕਰ ਦਿਓ, ਜੇ ਫਾਈਲ ਹੋ ਜੂ ਤੇ ਗਿਵ ਐਂਡ ਟੇਕ ਵੀ ਸਾਹਮਣੇ ਆ ਜੂ, ਨਹੀਂ ਤਾਂ ਸੁਪਰੀਮ ਕੋਰਟ ਦੀ ਕਮੇਟੀ ਵੱਲੋਂ ਚਾਰਜ ਸ਼ੀਟ। ਇਸ ਲਈ
ਮਜੀਠੀਆ ਸਾਹਿਬ, ਅਮਨ ਅਰੋੜਾ ਨੂੰ ਕੈਬਨਿਟ ਤੋਂ ਬਾਹਰ ਕਰਨ ਦੇ ਲਈ ਅਪੀਲ ਵੀ ਪਾਈ ਗਈ ਹੈ, ਨੋਟਿਸ ਵੀ ਜਾਰੀ ਹੋਇਆ ਹਾਈ ਕੋਰਟ ਦਾ, ਕਿਵੇਂ ਦੇਖਦੇ ਹੋ ਕਿ ਸਰਕਾਰ ਬਾਰ-ਬਾਰ?
ਦੇਖੋ, ਕਾਨੂੰਨ ਦੇ ਉੱਤੋਂ ਕੋਈ ਨਹੀਂ। ਇਹ ਜਾਣ ਬੁੱਝ ਕੇ ਜਿਹੜਾ ਬੰਦੇ ਨੂੰ ਕੋਰਟ ਨੇ ਕਨਵਿਕਟ ਕੀਤਾ ਹੋਵੇ, ਉਹਦਾ ਇਮੀਡੀਏਟਲੀ ਉਹਦੀ ਮੈਂਬਰਸ਼ਿਪ ਰੱਦ ਹੋਣੀ ਚਾਹੀਦੀ, ਇਹ ਕਾਨੂੰਨ ਹੈ। ਮਗਰ ਆਮ ਆਦਮੀ ਪਾਰਟੀ ਕਾਨੂੰਨ ਤੋਂ ਉੱਤੋਂ ਦੀ ਹੋਣਾ ਚਾਹੁੰਦੀ। ਔਰ ਜਿਵੇਂ ਮੈਂ ਇਹ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਨਾ ਤਾਂ ਉਹਨੂੰ ਝੰਡਾ ਰਲਾਉਣਾ ਚਾਹੀਦਾ, ਉਹਨੂੰ ਤਾਂ ਕੈਬਨਿਟ ਤੋਂ ਬਾਹਰ ਦਾ ਰਸਤਾ ਤੇ ਉਹਦੀ ਮੈਂਬਰਸ਼ਿਪ ਡਿਸਕੁਆਲੀਫਾਈ ਹੋਣੀ ਚਾਹੀਦੀ, ਕਿਉਂਕਿ ਲਾਅ is above ਆਲ। ਔਰ ਉਹ ਦੂਜੀ ਵੀਡੀਓ ਜਿਹੜੇ ਮੰਤਰੀ ਦੀ ਮੈਂ ਬੜੀ ਛੇਤੀ ਹੁਣ ਜਾ ਕੇ ਤੁਹਾਡੇ ਸਾਹਮਣੇ ਸਨਮੁਖ ਰੱਖਣੀ ਆ ਜਾਂ ਕਿੱਥੇ ਦੇਣੀ ਆ, ਮੈਂ ਤੁਹਾਨੂੰ ਦੱਸਦਾ। ਉਸ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ, ਮੁੱਖ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ, ਝੰਡਾ ਉਹ ਵੀ ਨਾ ਲਹਿਰਾਵੇ, ਕਿਉਂਕਿ ਇਹੋ ਜਿਹੇ ਬੰਦੇ ਝੰਡਾ ਲਹਿਰਾਉਣ ਦੇ ਹੱਕਦਾਰ ਨਹੀਂ।